ਨਾਲ ਟੱਚ ਲਾ ਕੇ ਹੰਦਿਆਂ ਤਾਈ ਭੱਜਦਾ, ਕਿਹੜੀ ਡਾਜ ਕਿੱਦਾਂ ਦੀ, ਕਿਹੜੀ ਭਾਜ ਕਿੱਦਾਂ ਦੀ, ਕਿਹੜਾ ਸਿੱਧਾ ਜਾਫੀ ਦੀ ਹੈ ਹਿੱਕ ਵਿੱਚ ਵੱਜਦਾ। ਮੋਹਰੇ ਕਿਵੇਂ ਖੜਦਾ ਹੈ ਚੀਨ ਦੀ ਦੀਵਾਰ ਵਾਂਗੂ, ਮਾਰ ਮਾਰ ਧੌਲਾ ਹੈ ਕਿਵੇਂ ਕੋਈ ਅੱਗ ਕਰਦਾ, ਕਿੱਦਾਂ ਗੁੱਟ ਫੜ ਹੁੰਦਾ, ਕਿੱਦਾਂ ਕੈਂਚੀ ਯਾਰੋ ਲੱਗਦੀ, ਕਿੱਦਾਂ ਬੰਦਾ ਭੱਜ ਭੱਜ ਬੰਦੇ ਵਿੱਚ ਵੱਜਦਾ। ਉਤਾਰ ਕੱਪੜੇ ਆਉਣਾ ਪੈਂਦਾ ਹੈ ਕਬੱਡੀ ਦੇ ਮੈਦਾਨ ਵਿੱਚ ਤੇ ਸਭ ਕਾਸੇ ਦਾ ਹੈ ਚੌਹਾਨ ਯਾਰਾ ਫੇਰ ਪਤਾ ਲੱਗਦਾ। ਬਾਤੀ ਸਤਿਕਾਰਯੋਗ ਬਲਵੀਰ ਸਿੰਘ ਜੀ ਬਲੈਤੀਆ ਸਾਹਿਬ ਤੇ ਕਸ਼ਮੀਰ ਸਿੰਘ ਜੀ ਲੰਬੜਦਾਰ ਐਲਾਨ ਕਰਦੇ ਵੀ ਖਡੂਰ ਸਾਹਿਬ ਦਾ ਸੱਤੂ ਜਿੰਨੇ ਜਫੇ ਉਹਨੇ ਪੰਜ ਸੌ। ਲੈ ਵੀ ਸੱਤੂ ਸਿਆ, ਅੱਜ ਤੇਰੀ ਖੇਡ ਦਾ ਵੱਡਾ ਮਾਣ ਕੀਤਾ ਜਾਣਾ ਹੈ। ਪਿਛਲੇ ਮੈਚ ਅਮਰਤ ਦੁੱਗਾ ਵਾਲੇ ਦੇ ਹਰ ਜਫੇ ਤੇ ਪੰਜ ਸੌ ਤੇ ਹੁਣ ਹਰ ਜਫੇ ਤੇ ਇਹ ਸੱਤੂ ਖਡੂਰ ਸਾਹਿਬ ਦੇ ਵਾਸਤੇ ਪੰਜ ਸੌ। ਸਰਦਾਰ ਕਸ਼ਮੀਰ ਸਿੰਘ ਜੀ ਲੰਬੜਦਾਰ ਸਾਹਿਬ ਤੇ ਬਲਵੀਰ ਸਿੰਘ ਜੀ ਬਲੈਤੀਆ ਸਾਹਿਬ ਉਹਨਾਂ ਵੱਲੋਂ ਇਹ ਵੱਡੇ ਮੈਚ ਦੇ ਜੱਫੇ ਦਿੱਤੇ ਜਾਣਗੇ। ਦੋਨਾਂ ਸਾਡੇ ਇਹਨਾਂ ਪ੍ਰਵਾਸੀ ਵੀਰਾਂ ਵੱਲੋਂ ਇਹਨਾਂ ਖਿਡਾਰੀਆਂ ਦੇ ਵਾਸਤੇ ਮੈਚ ਜੱਫੇ ਦਿੱਤੇ ਜਾ ਰਹੇ ਆ। ਹਰ ਜੱਫੇ ਦਾ ਪੰਜ ਸੌ ਹੋਵੇਗਾ। ਬਲਵੀਰ ਸਿੰਘ ਜੀ ਬਲੈਤੀਆ ਤੇ ਕਸ਼ਮੀਰ ਸਿੰਘ ਜੀ ਲੰਬੜਦਾਰ ਸਾਹਿਬ ਜੁਆਇੰਟ ਪੰਜ ਸੌ ਦੇਣਗੇ। ਠੀਕ ਹੈ ਜੀ, ਜੀਪਾਂ ਰੱਖਣ ਦੇ ਸ਼ੌਕੀਨ ਹੈ ਬਲਵੀਰ ਸਿੰਘ ਜੀ ਬਲੈਤੀਆ ਸਾਹਿਬ ਤੇ ਉਹਨਾਂ ਦੇ ਨਾਲ ਕਸ਼ਮੀਰ ਸਿੰਘ ਜੀ ਲੰਬੜਦਾਰ ਜੀ ਜੁਆਇੰਟ ਪੰਜ ਸੌ ਦੇਣਗੇ ਖਡੂਰ ਸਾਹਿਬ ਦੇ ਸੱਤੂ ਦੇ ਹਰ ਜੱਫੇ ਦਾ। ਇਧਰ ਕਬੱਡੀ ਸਾਹਮਣੇ ਪਹਿਲੀ ਪਾਉਣ ਦੇ ਵਾਸਤੇ ਮਨੀ ਡੱਲੇ ਵਾਲੀ ਕਹਿੰਦਾ ਵੀ ਸਾਹਮਣੇ ਲੱਗੋ ਨੌਜਵਾਨੋ। ਲਾ ਕਬੱਡੀ ਫਾਈਨਲ ਮੈਚ, ਤਾੜੀ ਮਾਰਦੇ ਕਰੀ ਜ਼ੋਰ ਦੇ ਨੌਜਵਾਨ ਦੇ ਵਾਸਤੇ। ਲਾ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ ਜਿੰਨੇ ਜੱਫੇ ਪੰਜ ਸੌ। ਪਹਿਲੀ ਕਬੱਡੀ ਤੇ ਟਰਾਈ ਨੌਜਵਾਨ ਨੇ ਕਰ ਦਿੱਤੀ ਹੈ। ਦੁਨੀਆ ਦਾ ਇੱਕ ਕਹਿਰਵਰ ਜਾਫੀ ਲਾ ਬੱਗਿਆਂ ਦੇ ਮੰਗੀ ਦੇ ਅੰਦਾਜ਼ ਤੇ ਤਾੜੀ ਮਾਰਦੇ ਪਹਿਲਾ ਜੱਫਾ। ਇਹ ਹੈ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ। ਲਾ ਪਹਿਲੀ ਕਬੱਡੀ ਤੇ ਪਹਿਲਾ ਜੱਫਾ ਸਰਦਾਰ ਬਲਵੀਰ ਸਿੰਘ ਜੀ ਬਲੈਤੀਆ ਸਾਹਿਬ ਦੇ ਨਾਲ ਕਸ਼ਮੀਰ ਸਿੰਘ ਜੀ ਲੰਬੜਦਾਰ ਸਾਹਿਬ। ਇਧਰ ਗੁਰਦੇਵ ਸਿੰਘ ਜੀ ਪਹਿਲਵਾਨ ਜੀ ਦੇ ਪੁੱਤਰ ਸਾਡੇ ਬਿੱਟੂ ਪਹਿਲਵਾਨ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਵੱਡੇ ਮੈਚ ਜੱਫੇ ਹੈ। ਇਧਰ ਬੰਟੀ ਬੰਟੀ ਨੌਜਵਾਨ ਦੀ ਕਬੱਡੀ ਮੈਦਾਨ 'ਚ ਪੈਂਦੀ ਹੋਈ। ਚਾਰ ਜਾਫੀ ਨੇ ਖਡੂਰ ਸਾਹਿਬ ਦੇ, ਕਹਿੰਦੇ ਵੀ ਸੱਤੂ ਨੇ ਪਹਿਲੀ ਕਬੱਡੀ ਤੇ ਜੱਫਾ ਲਾਇਆ ਤੇ ਇਧਰ ਜੱਸਾ ਲਿੱਤਰਾ ਦੀ ਟੀਮ ਦਾ, ਇਹ ਵੀ ਪਹਿਲੀ ਕਬੱਡੀ ਤੇ ਪਹਿਲਾ ਜੱਫਾ ਲਾਊ ਤੇ ਕਮਾਲ ਹੋਵੇਗਾ, ਪਰ ਕਮਾਲ ਨਹੀਂ ਹੋਇਆ ਨੰਬਰ ਧਾਵੀ ਦੇ ਲਈ।
ਕਬੱਡੀ ਮੈਦਾਨ ਵਿੱਚ ਪਾ ਵੀ ਜੱਗੀ ਮਾਲੀ ਪਿੰਡ ਵਾਲਿਆ, ਲਾ ਜੱਗੀ ਮਾਲੀ ਵਾਲਾ ਸਾਡੇ ਵੀ ਸੁਲੱਖਣ ਸਿੰਘ ਜੀ ਔਰ ਸੁੱਖੇ ਹੋਣੀ ਆਪਣੇ ਸਾਥੀਆਂ ਨਾਲ ਪੁੱਜੇ ਹੋਏ ਆ, ਉਹਨਾਂ ਦਾ ਪੇਂਡੂ ਕਬੱਡੀ ਪਾ ਰਿਹਾ ਮੈਦਾਨ ਦੇ ਵਿੱਚ, ਪੈਂਦੀ ਹੋਈ ਕਬੱਡੀ। ਲਾ ਵੀ ਖਡੂਰ ਸਾਹਿਬ ਵਾਲਿਆ, ਲਾ ਫਿਰ ਜੱਫੇ ਪੰਜ ਪੰਜ ਸੌ ਦੇ ਨੋਟ ਬਲਵੀਰ ਸਿੰਘ ਜੀ ਬਲੈਤੀਆ ਜੀ ਤੇ ਕਸ਼ਮੀਰ ਸਿੰਘ ਜੀ ਉਹਨਾਂ ਵੱਲੋਂ ਦਿੱਤੇ ਜਾਣੇ ਆ। ਇਧਰ ਬਿੱਟੂ ਸਾਡਾ ਵੀਰ ਪਹਿਲਵਾਨ ਆਪਣੇ ਸਮੇਂ ਦਾ ਮਹਾਨ ਖਿਡਾਰੀ ਰਿਹਾ, ਪਹਿਲਵਾਨੀ ਦੇ ਖੇਤਰ 'ਚ ਵੱਡਾ ਨਾਮ ਰਿਹਾ। ਬਿਹਾਰੀਪੁਰ ਦੇ ਕਿੰਦੇ ਨਾਲ, ਸਤਨਾਮ ਨਾਨੂ ਦੇ ਨਾਲ, ਚੂੜ ਚੱਕ ਦੇ ਪੱਪੂ ਹੁਣਾਂ ਨਾਲ ਮਿਲ ਕੇ ਕਬੱਡੀ ਖੇਡੀ ਹੈ। ਫਿਰ ਬਾਬਾ ਹੰਸਾ ਸਿੰਘ ਕਬੱਡੀ ਕਲੱਬ ਬਸ਼ੋਆਲ ਦੇ ਲਈ ਵੀ ਵੱਡੀ ਦੇਣ ਰਹੀ ਜਿਨ੍ਹਾਂ ਦੀ।
ਹਾਂਜੀ, ਜਸਵੀਰ ਵੀਰਾ ਇੰਗਲੈਂਡ ਤੋਂ, ਸ਼ੀਪੇ ਦੀਆਂ ਤਿੰਨ ਰੇਡਾਂ ਪੈਣਗੀਆਂ ਜੀ। ਤਿੰਨ ਰੇਡਾਂ ਦੇ ਉੱਪਰ ਪੰਜ ਸੌ ਸ਼ੀਪੇ ਨੂੰ ਦਿੱਤਾ ਜਾਵੇਗਾ, ਨਹੀਂ ਤਾਂ ਜਾਫੀ ਨੂੰ ਹੋਵੇਗਾ। ਸਾਡੇ ਨਾਮ ਦੱਸੋ ਜੀ, ਜਸਵੀਰ ਵੀਰਾ ਜੀ ਇੰਗਲੈਂਡ ਵਾਲੇ,
ਇਧਰ
ਸਦਾਗਰ ਮੰਡ ਜੀ, ਉਹਨਾਂ ਦੇ ਵੱਲੋਂ ਰਲ ਕੇ ਪੰਜ ਸੌ ਦਿੱਤਾ ਜਾਵੇਗਾ। ਸ਼ੀਪੇ ਦੀ ਰੇਡ ਦੇ ਉੱਪਰ ਤਿੰਨ ਰੇਡਾਂ ਪੈ ਗਈਆਂ, ਇੱਕ ਪੈ ਗਈ ਆ, ਦੋ ਬਾਕੀ ਹੈ। ਲੈ ਵੀ ਬਿੱਟੂ, ਕਰੀ ਗੱਲ ਇਸ ਨੌਜਵਾਨ ਦੀ।
ਪ੍ਰੀਤਮ ਸਿੰਘ ਜੀ ਸਲਾਰਪੁਰ ਵਾਲੇ ਐਲਾਨ ਕਰਦੇ ਵੀ ਲਿੱਤਰਾਂ ਵਾਲੇ ਜਿੰਨੇ ਜਫੇ ਲਾਉਣ ਹਰ ਜਫੇ ਦਾ ਸੌ। ਲਿੱਤਰਾਂ ਦੀ ਟੀਮ ਦੇ ਜਿੰਨੇ ਜਫੇ ਲਾਉਣਗੇ ਜਾਫੀ ਪ੍ਰੀਤਮ ਸਿੰਘ ਜੀ ਸਲਾਰਪੁਰ ਵਾਲੇ ਉਹਨੇ ਸੌ ਦੇਣਗੇ। ਔਰ ਆਹ ਮੁੰਡੇ ਦੀ ਗੱਲ ਹੋਈ ਇਸ ਸਾਲ ਕੈਨੇਡਾ ਦੇ ਬਿੱਟੂ ਭਲਵਾਨ ਜੀ ਬਹੁਤ ਤਗੜਾ ਖੇਡਿਆ। ਇਹ ਆ ਲੰਬੜ ਨੌਜਵਾਨ ਅਮਨ ਲੰਬੜ ਸੰਧੂ ਚੱਠੇ ਵਾਲਾ, ਆਉਣ ਵਾਲੇ ਸਮੇਂ ਦਾ ਸੁਪਰਸਟਾਰ ਤੇ ਪੰਡੋਰੀ ਦਾ ਲਿੱਤਰਾ ਪਿੰਡ ਹੈ। ਪਿਛਲੇ ਮੈਚ ਆਖਰੀ ਕਬੱਡੀ ਤੇ ਜਫਾ ਲਾ ਕੇ ਜਿੱਤ ਦਵਾ ਦਿੱਤੀ ਮੁੰਡੇ ਨੇ। ਲਾ ਪੰਡੋਰੀ ਲਿੱਤਰਾ ਵਾਲਾ ਇਸ ਵਿੱਚ ਤਗੜਾ ਜਫਾ ਔਰ ਪ੍ਰੀਤਮ ਸਿੰਘ ਦੀ ਸਲਾਰਪੁਰ ਵਾਲਿਆਂ ਵੱਲੋਂ ਇੱਕ ਸੌ ਰੁਪਈਆ ਇਹ ਮਾਨ ਸਨਮਾਨ ਇਸ ਨੌਜਵਾਨ ਦੇ ਵਾਸਤੇ। ਇਹ ਜੋਗੇ ਵੀਰ ਗੋਪੀ ਜੀ, ਹੁਣ ਤੁਸੀਂ ਵੀ ਥੋੜਾ ਬੈਠ ਜਾਓ। ਲਾ ਖਡੂਰ ਸਾਹਿਬ ਦੇ ਸੱਤੂ ਦੇ ਹਰ ਜਫੇ ਦੇ ਪੰਜ ਸੌ ਬਲਵੀਰ ਸਿੰਘ ਜੀ ਬਲੈਤੀਆ ਸਾਹਿਬ ਤੇ ਕਸ਼ਮੀਰ ਸਿੰਘ ਜੀ ਲੰਬੜਦਾਰ ਜੀ। ਇਹ ਸਪਰੇਅ ਜਿਹੜੀ ਪਾਉਂਦੀ ਕਰੋ ਜੀ ਬਿੱਟੂ ਭਲਵਾਨ ਜੀ ਸਪਰੇਅ। ਉਧਰ ਅਵਤਾਰ ਸਿੰਘ ਜੀ ਮੰਡ ਸਾਹਿਬ ਸਾਡੇ ਵੀਰ ਚੇਅਰਮੈਨ ਸਾਹਿਬ ਇਧਰ ਕਬੱਡੀ ਤੇ ਇਸ ਮੁੰਡੇ ਦਾ ਤਲਵੰਡੀ ਚੌਧਰੀਆਂ ਦੇ ਲਾਗੇ ਠੱਠਾ ਨਵਾਂ ਪਿੰਡ ਹੈ, ਠੱਠੇ ਨਵੇਂ ਦੀ ਧਰਤੀ ਦਾ ਕਿੰਦਾ ਟਿੱਬੇ ਦੇ ਨਾਮ ਨਾਲ ਮਸ਼ਹੂਰ ਕਬੱਡੀ ਦਾ ਖਿਡਾਰੀ ਹੋ ਗਿਆ ਹੈ, ਪਰ ਨਹੀਂ ਜਫਾ ਲੱਗਾ।
ਹਾਂਜੀ, ਜਸਵੀਰ ਸਿੰਘ ਵੀਰੇ ਉਹਨਾਂ ਦੇ ਵੱਲੋਂ ਸ਼ੀਪੇ ਦੀਆਂ ਤਿੰਨ ਰੇਡਾਂ ਪੈਣਗੀਆਂ ਸੁਦਾਗਰ ਸਿੰਘ ਜੀ, ਔਰ ਪੰਜ ਸੌ ਦਿੱਤਾ ਜਾਵੇਗਾ ਜੇਕਰ ਜਫਾ ਲੱਗ ਗਿਆ। ਲੈ ਵੀ
ਹੈਲੋ, ਸਪਰੇ ਸਪਰੇ ਜੇ ਹੈ ਤਾਂ ਪੰਜ ਕਰੋ ਜੀ, ਜੇਸਵੀਰ ਕੋਲ ਵੀ ਹੈ ਸਪਰੇ, ਜੇਸਵੀਰ ਕੋਲ ਵੀ ਹੈ, ਪੰਜ ਕਰੋ ਜੀ ਸਪਰੇ। ਸਪਰੇ ਜੇਸਵੀਰ ਕੋਲ ਵੀ ਹੈ, ਪੰਜ ਕੀਤੀ ਜਾਵੇ ਸਪਰੇ। ਪ੍ਰੀਤਮ ਸਿੰਘ ਜੀ ਸਲਾਰਪੁਰ ਵਾਲਿਆਂ ਵੱਲੋਂ ਲਿੱਤਰਾ ਦੇ ਜਾਫੀ ਜਿੰਨੇ ਜਫੇ ਲਾਉਣ ਉਹਨੇ ਸੌ ਦਿੱਤੇ ਜਾਣਗੇ। ਸਾਡੇ ਵਿੱਚ ਜਸਵੀਰ ਸਿੰਘ ਜੀ ਇਧਰ ਬੰਟੀ ਦੀ ਕਬੱਡੀ ਆ, ਦੂਸਰੇ ਪਾਸੇ ਹਰੀ ਲਿੱਤਰਾਂ ਵਾਲੇ ਦਾ ਜਫਾ ਨਹੀਂ ਲੱਗਾ ਨੰਬਰ ਤਾਵੀ ਦੇ ਵਾਸਤੇ। ਚੱਲ ਵੀ ਪਾ ਨੌਜਵਾਨ ਕਬੱਡੀ ਮੈਦਾਨ ਦੇ ਵਿੱਚ ਇਸ ਸਮੇਂ ਸਪਰੇਅ ਬਾਜੀ ਅਨਾਉਂਸ ਕੀਤਾ ਸੀ, ਸਪਰੇਅ ਹੈ ਤਾਂ ਬੰਦ ਕਰੋ ਬਿੱਟੂ ਪਹਿਲਵਾਨ ਜੀ, ਜੇ ਹੈ ਸਪਰੇਅ ਤਾਂ ਬੰਦ ਕੀਤੀ ਜਾਵੇ। ਆ ਮੁੰਡੇ ਦਾ ਕਹਿੰਦੇ ਵੀ ਨਕੋਦਰ ਦੇ ਲਾਗੇ, ਮੱਲੀਆਂ ਦੇ ਲਾਗੇ ਹੇਰਾ ਪਿੰਡ ਹੈ, ਹੇਰਾ ਦਾ ਤੀਰਥ ਹੈ। ਇਸ ਸਾਲ ਨਿਊਜ਼ੀਲੈਂਡ ਖੇਡਿਆ, ਆਸਟ੍ਰੇਲੀਆ ਖੇਡਿਆ ਤੇ ਕੈਨੇਡਾ ਵੀ ਖੇਡਿਆ ਮੁੰਡਾ, ਬਹੁਤ ਤਗੜੇ ਜੱਫੇ ਲਾਉਂਦਾ। ਇਹ ਆ ਤੀਰਥ ਹੇਰਾ ਪਿੰਡ ਦਾ, ਜਿੱਥੇ ਦਾ ਕਹਿੰਦੇ ਵੀ ਧੰਮੀ ਹੇਰਾ ਵਾਲਾ ਪ੍ਰਸਿੱਧ ਗੀਤਕਾਰ ਹੈ, ਜਿੱਥੋਂ ਦਾ ਜਸਵੀਰ ਸ਼ੀਰਾ ਪ੍ਰਸਿੱਧ ਲੋਕ ਗਾਇਕ ਹੈ, ਉਸੇ ਪਿੰਡ ਦਾ ਇਹ ਤੀਰਥ ਹੇਰਾ ਵਾਲਾ ਦੁਨੀਆ ਦਾ ਸੁਪਰਸਟਾਰ ਖਿਡਾਰੀ।
ਜਸਵੀਰ ਵੀ ਵੱਲੋਂ ਪੰਜ ਸੌ ਦਿੱਤਾ ਜਾਵੇਗਾ ਸਾਡੇ ਸੁਦਾਗਰ ਸਿੰਘ ਜੀ। ਲ ਰੇਡ ਪਾ ਰਿਹਾ ਸ਼ੀਪਾ ਵੀਰ ਪਿੰਡੀਆ, ਚਾਰਾਂ ਦੇ ਵਿੱਚੋਂ ਇੱਕ ਨੰਬਰ ਤੇ ਕਿ ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ ਹੈ, ਕਿ ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ। ਤਾੜੀ ਮਾਰ ਦਿਓ ਇੱਕ ਵਾਰੀ। ਤੁਹਾਡੀ ਫਰਮਾਇਸ਼ ਸੀ ਕਿ ਸਾਡੇ Mehtan ਦੇ ਰੇਡਰ ਦੇ ਉੱਪਰ ਇਹ ਸ਼ੇਰ ਬੋਲਦੀ ਤੇ ਨੰਬਰ ਰੇਡਰ ਦਾ ਹੋ ਗਿਆ ਜਸਵੀਰ ਵੀਰਾ ਜੀ। ਸਦਾਗਰ ਜੀ, ਇੱਕ ਰੇਡ ਬਾਕੀ ਹੈ, ਪੰਜ ਸੌ ਰੇਡਰ ਦਾ ਹੋ ਜਾਣਾ।
ਸਪਰੇਅ ਜਿਹੜੀ ਹੈ ਬਿਲਕੁਲ ਖਤਮ ਹੋ ਚੁੱਕੀ ਹੈ। ਇਹ ਤਾਂ ਕਬੱਡੀ ਹੁਣ ਮੈਦਾਨ ਦੇ ਸਾਹਮਣੇ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ ਇਸ ਨੌਜਵਾਨ ਨੇ ਵਿਸ਼ਵ ਕਬੱਡੀ ਕੱਪ ਖੇਡਿਆ ਟੀਮ ਇੰਡੀਆ ਦੇ ਵੱਲੋਂ, ਵੇ ਵਰਲਡ kabaddi league ਜਫੇ ਭਰੇ ਸਿੱਖਾਂ ਦੀ ਟੀਮ ਦੇ ਵੱਲੋਂ, ਮਾਨਕੀ ਦੇ ਗੋਪੀ ਦੇ ਨਾਲ, ਕੋਠੇ ਜੱਟਾਂ ਦੇ ਲੱਖੇ ਦੇ ਨਾਲ, ਖੈਰਾਂ ਦੇ ਪਿੰਡੇ ਨਾਲ ਮਿਲ ਕੇ ਜਫੇ ਲਾਏ ਆ। ਇੰਗਲੈਂਡ ਵੀ ਬਹੁਤ ਤਗੜਾ ਖੇਡਦਾ, ਪੰਜਾਬ ਦੇ ਕਬੱਡੀ ਕੱਪਾਂ ਦਾ ਵੀ ਸੁਪਰਸਟਾਰ ਹੈ। ਇਹ ਆ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ ਵਿਸ਼ਵ ਕਬੱਡੀ ਕੱਪ ਦੇ ਤਗੜੇ ਜਫੇ ਭਰੇ ਨੌਜਵਾਨ ਦੇ ਅੰਤਰਰਾਸ਼ਟਰੀ ਪੱਧਰ ਦਾ ਖਿਡਾਰੀ ਸਾਡੇ ਬਲਵੀਰ ਸਿੰਘ ਜੀ ਬਲਿਆਤੀਆ ਸਾਹਿਬ ਤੇ ਕਸ਼ਮੀਰ ਸਿੰਘ ਜੀ ਲੰਬੜਦਾਰ, ਉਹਨਾਂ ਵੱਲੋਂ ਹਰ ਜਫੇ ਦਾ ਪੰਜ ਸੌ ਸੱਤੂ ਖਡੂਰ ਸਾਹਿਬ ਦੇ ਵਾਸਤੇ ਹੈ। ਤੇ ਲਿੱਤਰਾਂ ਦੀ ਟੀਮ ਦੇ ਜਾਫੀ ਜਿੰਨੇ ਜਫੇ ਲਾਉਣ, ਪ੍ਰੀਤਮ ਸਿੰਘ ਜੀ ਸਲਾਰਪੁਰ ਵਾਲੇ ਉਹਨੇ ਸੌ ਮਾਨ ਭੇਜਣਗੇ। ਪੈਂਦੀ ਹੋਈ ਕਬੱਡੀ ਲਾ ਉਂਗਲ ਖੜੀ ਤੇ ਨੰਬਰ ਧਾਵੀ ਦੇ ਵਾਸਤੇ ਕਿ ਰੇਡਰ ਦੇ ਲਈ ਭਾਜ ਜ਼ਰੂਰੀ ਤੇ ਜਾਫੀ ਦੇ ਹੱਥ ਪੱਕੇ। ਅਸਲੀ ਜਾਫੀ ਉਹੀ ਹੁੰਦਾ ਹੈ ਵੀ ਜਿਹੜਾ ਉੜਦੀ ਰੇਡ ਨੂੰ ਡੱਕੇ। ਉਧਰ ਬਿੱਟੂ ਪਹਿਲਵਾਨ ਜੀ ਵੱਡੀ ਜ਼ਿੰਮੇਵਾਰੀ, ਉਧਰ ਪਰਮਿੰਦਰ ਪਿੰਦਾ ਜੀ, ਸਾਡੇ ਪ੍ਰਧਾਨ ਸਾਹਿਬ ਹਰਵਿੰਦਰ ਮੰਡ ਜੀ, ਅਵਤਾਰ ਸਿੰਘ ਜੀ ਮੰਡ ਸਾਹਿਬ ਚੇਅਰਮੈਨ। ਦੋ ਸੌ ਹੋ ਗਿਆ ਜੀ। ਪ੍ਰੀਤਮ ਸਿੰਘ ਜੀ ਸਲਾਰਪੁਰ ਵਾਲੇ ਕਹਿੰਦੇ ਵੀ ਸਾਡੇ ਵੱਲੋਂ ਦੋ ਸੌ ਕਰ ਦਿਓ। ਇਹ ਲਿੱਤਰਾਂ ਦੇ ਜਿੰਨੇ ਜਫੇ ਲਾਉਣ ਦੋ ਸੌ ਹਰ ਜਫੇ ਦਾ ਹੋ ਗਿਆ ਜੀ। ਕਿਉਂਕਿ ਜੇ ਇੱਕ ਟੀਮ ਨੂੰ ਆਪਾਂ ਜ਼ਿਆਦਾ ਹੱਲਾਸ਼ੇਰੀ ਦੇ ਦਈਏ ਤੇ ਦੂਸਰੀ ਟੀਮ ਦਾ ਦਿਲ ਟੁੱਟ ਜਾਂਦਾ ਬਈ ਸਾਡੇ ਲਈ ਵੀ ਕੋਈ ਮਾਨ ਸਨਮਾਨ ਨਹੀਂ ਕੀਤਾ ਜਾ ਰਿਹਾ।
ਲੈ ਵੀ ਬਿੱਟੂ ਸਾਹਿਬ, ਸਾਡੇ ਜਸਵੀਰ ਸਿੰਘ ਜੀ ਵੀਰ ਉਹਨਾਂ ਦੇ ਵੱਲੋਂ ਇਹ ਪੰਜ ਸੌ ਦੀ ਰੇਡ ਹੈ। ਲੈ ਵੀ ਪੰਜ ਸੌ ਇਧਰਲੇ ਪਾਸੇ ਵੀਰੇ ਦੇ ਵਾਸਤੇ, ਬਹੁਤ ਵਧੀਆ ਸ਼ੀਪੇ ਦੇ ਵਾਸਤੇ ਸਾਡੇ ਜਸਵੀਰ ਸਿੰਘ ਜੀ ਵੀਰੇ ਉਹਨਾਂ ਦੇ ਵੱਲੋਂ, ਸਾਡੇ ਸੁਦਾਗਰ ਸਿੰਘ ਜੀ ਉਹਨਾਂ ਦੇ ਵੱਲੋਂ ਪੁੱਜ ਗਿਆ ਪੰਜ ਸੌ। ਔਰ ਹੁਣ ਦੱਸੋ ਕਿਹੜੇ ਰੇਡਰ ਦੇ ਰੇਟ ਦੇ ਉੱਪਰ ਪੰਜ ਸੌ ਲਾਈਏ ਜੀ?
ਲੈ ਵੀ ਲਿੱਤਰਾਂ ਵਾਲੇ, ਲਿੱਤਰਾਂ ਵਾਲੇ ਤੁਹਾਡੇ ਹਰ ਜਫੇ ਦਾ ਦੋ ਸੌ ਹੋ ਗਿਆ, ਨੋਟ ਕਰ ਲਓ ਹੁਣ। ਲਿੱਤਰਾਂ ਦੇ ਜਾਫੀ ਜਿੰਨੇ ਜਫੇ ਲਾਉਣ ਉਹਨੇ ਦੋ ਸੌ।
ਉਧਰ ਸਾਡੇ ਸੁੱਖੀ ਜੀ, ਗੋਰਾ ਜੀ, ਸੁਖਰਾਜ ਜੀ ਯੂਕੇ ਤੋਂ ਲਾਈਵ ਤੱਕ ਰਹੇ ਨੇ। ਸਾਡੇ ਵੀਰ ਜਸਵੀਰ ਵੀਰਾ ਜੀ ਯੂਕੇ ਔਰ ਮੋਸ਼ਾ ਪਹਿਲਵਾਨ ਜੀ ਸਾਡੇ ਵੀਰ ਯੂਕੇ ਤੋਂ, ਇਧਰ ਬਿੱਟੂ ਪਹਿਲਵਾਨ ਜੀ ਸਾਡੇ ਵੀਰ ਵੱਡੀ ਜ਼ਿੰਮੇਵਾਰੀ ਜਿਹੜੇ ਹਰ ਸਾਲ ਨਿਭਾਉਂਦੇ ਆ।
ਹਾਂਜੀ ਬਿੱਟੂ ਜੀ, ਜਸਵੀਰ ਸਿੰਘ ਵੀਰੀ ਉਹਨਾਂ ਦੇ ਵੱਲੋਂ ਪੰਜ ਸੌ ਦਿੱਤਾ ਜਾਵੇਗਾ ਜੇਕਰ ਪੰਡੋਰੀ ਲਗਾਤਾਰ ਦੋ ਜਫੇ ਲਾਊ, ਲੇਕਿਨ ਹਨੀ ਲਿੱਤਰਾਂ ਵਾਲਾ।
ਲਾ ਪ੍ਰੀਤਮ ਸਿੰਘ ਸਲਾਰਪੁਰ ਵਾਲੇ, ਦੇਖੋ ਸੌ ਤੋਂ ਦੋ ਸੌ ਦਾ ਕਿੰਨਾ, ਕਹਿੰਦੇ ਵੀ ਇੱਕ ਕੱਲਾ ਤੇ ਦੋ ਗਿਆਰਾਂ ਹੁੰਦੇ ਆ।
ਲੈ ਵੀ ਪੰਜ ਸੌ ਸ਼ੀਪੇ ਦਾ ਤੇ ਇਧਰਲੇ ਪਾਸੇ
ਜਫਾ ਲਵਾ ਦਿੱਤਾ, ਤਾੜੀ ਮਾਰਦੇ ਹਨੀ ਦੇ ਵਾਸਤੇ। ਲਾ ਹਨੀ ਦੇ ਵਾਸਤੇ ਜਫਾ ਮੈਦਾਨ 'ਚ ਲੱਗਦਾ ਹੈ ਸਾਡੇ ਜਸਵੀਰ ਸਿੰਘ ਜੀ ਵੀਰੀ ਬਾਰੀ ਯੂਕੇ ਵਾਲੇ।
ਵੱਡੇ ਜਿਹੜੇ ਮਾਨ ਦੇਣਗੇ ਜੀ ਦੋ ਸੌ ਰੁਪਿਆ ਜੇਕਰ ਪੰਡੋਰੀ ਜਫਾ ਲਾਊ ਤਾਂ ਪੰਡੋਰੀ ਸਿੰਘ ਤੇਰੇ ਦੋ ਜਫਿਆਂ ਤੇ।
ਆ ਸਾਡੇ ਬਲਵੀਰ ਸਿੰਘ ਜੀ ਵੀਰੀ ਜੀ ਕੈਨੇਡਾ ਟੋਰਾਂਟੋ ਤੋਂ, ਨਾਲ ਦੇ ਪਰਮਿੰਦਰ ਸਿੰਘ ਜੀ ਪਿੰਦਾ ਜੀ ਲਾਈਵ ਤੱਕ ਰਹੇ ਨੇ ਖੇਡ ਮੇਲੇ ਨੂੰ। ਫਾਈਨਲ ਮੈਚ ਖੇਡਿਆ ਜਾ ਰਿਹਾ ਔਰ ਬਲਵੀਰ ਸਿੰਘ ਜੀ ਵੀਰੀ ਜੀ ਕੈਨੇਡਾ ਟੋਰਾਂਟੋ ਵਾਲਿਆਂ ਦਾ ਧੰਨਵਾਦ ਹੈ ਤੇ ਨਾਲ ਹੀ ਧੰਨਵਾਦ ਕਰਾਂਗੇ ਸਾਡੇ ਵੀਰ ਪਰਮਿੰਦਰ ਸਿੰਘ ਜੀ ਪਿੰਦਾ ਜੀ ਉਹਨਾਂ ਦਾ।
ਜੇ ਸ਼ੀਪੇ ਨੂੰ ਜਫਾ ਲੱਗ ਗਿਆ ਤੇ ਪੰਜ ਸੌ ਜਸਵੀਰ ਸਿੰਘ ਭੀਰੀ ਉਹਨਾਂ ਦੇ ਵੱਲੋਂ, ਜੇ ਆਹ ਰੇਡ ਤੇ ਜਫਾ ਲੱਗ ਗਿਆ ਤੇ ਜਾਫੀਆਂ ਨੂੰ ਪੰਜ ਸੌ ਦਿੱਤਾ ਜਾਵੇਗਾ। ਲੈ ਪੰਡੋਰੀ ਕਬੱਡੀ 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 ਕਬੱਡੀ, ਜਸਵੀਰ ਵੀਰੀ ਯੂਕੇ ਵਾਲੇ ਆ ਪੰਜ ਸੌ ਪੰਜ ਸੌ ਪੰਜ ਸੌ ਦਾ ਜਫਾ ਸਾਡੇ ਜਸਵੀਰ ਸਿੰਘ ਵੀਰੀ ਉਹਨਾਂ ਦੇ ਵੱਲੋਂ।
ਲੈ ਵੀ ਬਿੱਟੂ ਪਹਿਲਵਾਨਾ, ਆ ਬੱਲੇ ਬੱਲੇ, ਇੱਥੇ ਸਵਾਦ ਆ ਗਿਆ। ਲਾਰੀ ਪ੍ਰੀਤਮ ਸਿੰਘ ਜੀ ਸਲਾਰਪੁਰ ਵਾਲਿਓ, ਆ ਤੁਹਾਡੇ ਦੋ ਸੌ ਦਾ ਅਸਰ ਦੇਖ ਲਓ, ਇਹ ਸੌ ਤੇ ਦੋ ਸੌ।
ਲੈ ਵੀ ਦੋ ਸੌ ਤੇ ਪੰਜ ਸੌ ਸੱਤ ਸੌ ਦਾ ਜਫਾ।
ਲੈ ਵੀ ਬਿੱਟੂ ਪਹਿਲਵਾਨਾ, ਪੂਰਾ ਸਵਾਦ ਆ ਗਿਆ। ਜੇ ਵਾਕਈ ਸਵਾਦ ਆ ਤਾਂ ਤਾੜੀ ਮਾਰ ਦੇ ਕੋਈ ਜ਼ੋਰਦਾਰ।
ਜ਼ੋਰਦਾਰ ਤਾੜੀ ਮਾਰੋ ਜੀ, ਜ਼ੋਰਦਾਰ। ਜਸਵੀਰ ਸਿੰਘ ਵੀਰੀ ਉਹਨਾਂ ਦੇ ਧੰਨਵਾਦ ਆ ਜਿਹੜੇ ਤਿੰਨ ਸੌ ਪੈਂਹਠ ਦੇ ਕੈਮਰੇ ਦੇ ਉੱਪਰ ਤੱਕ ਰਹੇ ਨੇ। ਪੰਜ ਸੌ ਜਾਫੀ ਦਾ।
ਇੱਧਰ ਹਰਵਿੰਦਰ ਕੰਡ ਸਾਡਾ ਵੀਰ,
ਲੈ ਵੀ
ਇਹ ਜਿਹੜੇ ਜਫਾ ਇਹ ਪੰਡੋਰੀ ਦਾ, ਬਾਕੀ ਮਾਇਆ ਦੇ ਕਿਸੇ ਪ੍ਰੀਤਮ ਸਿੰਘ ਸਲਾਰਪੁਰ ਵਾਲੇ ਸਟੇਜ ਤੋਂ ਭੇਜਣਗੇ।
ਇਹ ਪੰਡੋਰੀ ਦਾ ਜੀ, ਪੰਡੋਰੀ ਦਾ, ਪੰਡੋਰੀ ਦਾ।
ਪੈਂਦੀ ਹੋਈ ਕਬੱਡੀ ਹੈ, ਇਧਰ ਜਫਾ ਮੈਦਾਨ ਵਿੱਚ। ਇਹ ਮੁੰਡੇ ਦਾ ਗਾਖਲਾ ਪਿੰਡ ਹੈ, ਤੀਰਥ ਗਾਖਲ ਦਾ ਪੇਂਡੂ ਹੈ, ਪੱਪੂ ਗਾਖਲ ਦਾ ਪੇਂਡੂ, ਭਾਈ ਦਾ ਪੇਂਡੂ, ਬਿੱਟੂ ਦਾ ਪੇਂਡੂ, ਮਨੀ ਦਾ ਪੇਂਡੂ ਇਹ ਨੌਜਵਾਨ, ਔਰ ਕਹਿੰਦੇ ਵੀ ਗਣੇਸ਼ੀ ਦਾ ਪੇਂਡੂ ਇਹ ਰਕੇਸ਼ੀ ਗਾਖਲਾ ਵਾਲਾ ਜਿਹਨੇ ਜਫਾ ਲਾਇਆ ਇਸ ਵੀ Mehtan ਦੀ ਟੀਮ ਦੇ ਵਾਸਤੇ।
ਹੋ ਲੱਗ ਗਿਆ। ਲੈ ਵੀ
ਸ਼ਹੀਦ ਭਗਤ ਸਿੰਘ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ Mehtan ਦੀ ਟੀਮ ਇਸ ਮੈਦਾਨ 'ਚ ਇੱਧਰ ਹਰਜੀਤ ਲੱਡੂ ਜੀ ਵੀ ਪੁੱਜ ਗਏ ਨੇ। ਲੱਡੂ ਜੀ ਉਹਨਾਂ ਦਾ ਵੀ ਧੰਨਵਾਦ ਆਪਾਂ ਕਰਾਂਗੇ। ਆ ਡਾਕਟਰ ਚੀਮਾ ਜੀ ਦਾ ਫੈਸਲਾ ਕਿ ਨੰਬਰ ਧਾਵੀ ਦਾ ਨੰਬਰ ਰੇਡਰ ਦੇ ਵਾਸਤੇ, ਨੰਬਰ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ Mehtan ਦਾ, Mehtan ਦੀ ਟੀਮ।
ਬਿੱਟੂ ਇਧਰਲੇ ਪਾਸੇ ਪੰਜ ਸੌ ਫੇਰ ਜਸਵੀਰ ਭੀਰੀ ਉਹਨਾਂ ਦੇ ਵੱਲੋਂ ਤੇ ਸੌਦਾਗਰ ਸਿੰਘ ਜੀ ਉਹਨਾਂ ਦੇ ਵੱਲੋਂ ਸ਼ੀਪੇ ਦੀਆਂ ਤਿੰਨ ਰੇਡਾਂ ਦੇ ਉੱਪਰ।
ਲਾ ਜੱਗੀ ਮਾਲੀ ਵਾਲਾ ਤੇ ਬਲਵੀਰ ਸਿੰਘ ਜੀ ਸਾਡੇ ਬਲੈਤੀਆ ਸਾਹਿਬ ਜੀਪਾਂ ਦੇ ਸ਼ੌਕੀਨ ਹੈ ਤੇ ਨਾਲ ਕਸ਼ਮੀਰ ਸਿੰਘ ਜੀ ਸਾਡੇ ਲੰਬੜਦਾਰ ਸਾਹਿਬ ਪੰਜ ਸੌ ਹੋਰ ਭੇਜਣਗੇ। ਭੇਜਣ ਵੀ ਕਿਉਂ ਨਾ ਬਿੱਟੂ ਭਲਵਾਨ ਜੀ, ਮੁੰਡੇ ਨੇ ਵਿਸ਼ਵ ਕਬੱਡੀ ਕੱਪ ਦੇ ਵਿੱਚ ਐਨ ਬੇਰੋਕ ਜੱਫੇ ਲਾਏ ਆ ਵੇ, ਵਰਲਡ kabaddi league ਦੇ ਤਕੜੇ ਜੱਫੇ ਭਰੇ ਆ, ਪਰ ਇੰਗਲੈਂਡ ਦੇ ਛੇ ਸਾਲ ਬਾਅਦ ਤਕੜਾ ਖੇਡਿਆ ਨੌਜਵਾਨ। ਇਹ ਹੈ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ, ਇਹ ਹੈ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ। ਲੈ ਵੀ ਹਰਵਿੰਦਰ ਮੰਡ ਸਿਆ, ਇਹ ਮੁੰਡੇ ਤੇ ਵੀ ਲਾਈਏ ਪੰਜ ਸੌ। ਇਹ ਆ ਦੁਨੀਆ ਦਾ ਬਿਹਤਰੀਨ ਤਾਵੀ, ਇਹ ਵੀ ਨਾਲ ਬੰਟੀ ਹੈ, ਬੰਟੀ ਟਿੱਬੇ ਦੀ ਧਰਤੀ ਦਾ, ਇਸ ਦੁਨੀਆ ਦਾ ਇਹ ਵੀ ਬਿਹਤਰੀਨ ਧਾਵੀ ਹੈ। ਜੇ ਜਫਾ ਲੱਗੇ ਤੇ ਪੰਜ ਸੌ ਇਹ ਦੇਣਾ ਹੀ ਪੈਣਾ ਨੌਜਵਾਨਾਂ। ਇਹ ਜੱਸੇ ਦਾ ਜਫਾ ਲੱਗਦਾ ਜਾਂ ਨਹੀਂ, ਕੱਢ ਪੰਜ ਸੌ ਦਾ ਨੋਟ ਹੁਣ ਕਰ ਮਾਣ ਮੁੰਡੇ ਦਾ। ਇਹ ਬਰਾਬਰ ਦਾ ਜਫਾ। ਪ੍ਰੀਤਮ ਸਿੰਘ ਜੀ ਉਹ ਸਲਾਰਪੁਰ ਵਾਲੇ ਖੁਸ਼ ਹੋ, ਇਹਦੇ ਤੁਹਾਡੇ ਦੇਖੋ ਦੋ ਸੌ ਨੇ, ਐਨ ਬੇਰੋਕ ਜਫੇ ਲਵਾ ਦਿੱਤੇ ਆ। ਉਧਰ ਜੱਸਾ ਇੱਕ ਉੱਤੇ ਬਹਿ ਗਿਆ, ਜੱਸਾ ਬਹਿ ਗਿਆ ਇੱਕ ਉੱਤੇ, ਜਫਾ ਲੱਗ ਗਿਆ। ਆ ਵੀ ਕਿੰਨੇ ਭੱਜ ਗਏ। ਮਨੀ ਮਨੀ ਫੜ ਵੀ ਇਹ ਪੰਜ ਸੌ ਜਸਵੀਰ ਸਿੰਘ ਦੀ ਵੀਰੇ ਜੀ ਯੂਕੇ ਵਾਲਿਆਂ ਵੱਲੋਂ ਮਾਨ ਸਨਮਾਨ ਹੈ।
ਮਿੱਟੀ ਦੇ ਨਾਲ ਮਿੱਟੀ ਕਰ ਦਿੱਤਾ ਕਿ ਮੈਂ ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹੁੰਦਾ ਹਾਂ, ਤੈਨੂੰ ਮਿੱਟੀ ਤੋਂ ਅਲਰਜੀ ਹੈ ਮਟਿਆਰੇ ਨੀ।
ਲੈ ਵੀ ਬਿੱਟੂ ਪਹਿਲਵਾਨ ਹੋ ਜਾ ਭੱਜ ਕੇ ਸਾਈਡ ਤੇ, ਐਨ ਸ਼ੇਰਾਂ ਦੀ ਬੱਬਰ ਸ਼ੇਰਾਂ ਨੇ ਟੱਕਰ ਆ। ਖਡੂਰ ਸਾਹਿਬ ਵਾਲਾ ਕਹਿੰਦਾ ਵੀ ਚੱਲਿਆ ਕਿੱਥੇ ਐ, ਸਾਡੀ ਟੀਮ ਦੇ ਨੌਜਵਾਨ ਨੂੰ ਜਫਾ ਲੱਗਾ ਤੇ ਜਫਾ ਅਸੀਂ ਵੀ ਬਰਾਬਰ ਲਾ ਕੇ ਦਿਖਾਵਾਂਗੇ ਕਿ ਮੁੰਡੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਕਿ ਜੱਟ ਮੇਰੇ ਮੁੱਕਰੀ ਨਾ। ਆਓ ਬੱਲੇ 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 ਬੱਲੇ,
ਜ਼ੋਰਦਾਰ ਤਾੜੀ ਮਾਰੋ ਵੀ, ਤਾੜੀ ਤਾੜੀ ਮਾਰੋ ਜ਼ੋਰਦਾਰ।
ਤੂੰ ਖਡੂਰ ਸਾਹਿਬ ਦਾ ਫਿਰ ਜਫਾ ਲੱਗ ਗਿਆ।
ਲੈ ਵੀ ਲਵ
ਸਿਰਾ ਹੋ ਗਿਆ ਕਬੱਡੀ ਦਾ। ਇਹ ਲਵ ਸਾਂਧਰੇ ਵਾਲਾ, ਜਸਵੀਰ ਸਿੰਘ ਜੀ ਵੀਰੀ ਜੀ ਯੂਕੇ ਵਾਲੇ ਸਾਡੇ ਵੱਡੇ ਮਾਣ ਹੈ ਇਹਨਾਂ ਨੌਜਵਾਨਾਂ ਦੇ ਵਾਸਤੇ।
ਲੈ ਵੀ ਲਵ ਦੀ ਕਬੱਡੀ ਦੇ ਉੱਪਰ ਕੌਣ ਜਫਾ ਲਾਊ? ਪੰਡੋਰੀ ਵੱਜ ਗਈ ਕੈਂਚੀ।
ਪੰਡੋਰੀ ਦਾ ਜਫਾ, ਪੰਡੋਰੀ ਦਾ ਜਫਾ। ਪ੍ਰੀਤਮ ਸਿੰਘ ਜੀ ਸਲਾਰਪੁਰ ਵਾਲੇ ਕਹਿੰਦੇ ਵੀ ਹਰ ਜਫੇ ਦਾ ਦੋ ਸੌ ਦੋ ਸੌ। ਅਵਤਾਰ ਮੰਡ ਜੀ ਪੂਰੇ ਖੁਸ਼ ਨੇ। ਬਿੱਟੂ ਪਹਿਲਵਾਨ ਜੀ ਬਰਾਬਰ ਦੀ ਟੱਕਰ ਹੈ, ਕਾਂਟੇ ਦੀ ਟੱਕਰ ਹੈ।
ਸ਼ੀਪਿਆ ਤਿਆਰ ਹੋ ਜਾ। ਜਸਵੀਰ ਭੀਰੀ ਜੀ, ਸਦਾਗਰ ਜੀ ਪੰਜ ਸੌ ਕੱਢ ਕੇ ਬੈਠੇ ਨੇ ਵੀ ਇੱਕ ਰੇਡ ਹੋ ਗਈ ਹੈ, ਦੋ ਹੋਰ ਪੈਣਗੀਆਂ।
ਲੇਕਿਨ ਟਿੱਬੇ ਪਿੰਡ ਦਾ ਇਸ ਸਮੇਂ ਗੁੱਟ ਫੜਦਾ ਨੌਜਵਾਨ ਕਿੰਦਾ ਟਿੱਬੇ ਪਿੰਡ ਵਾਲਾ, ਰਤਨ ਸਿੰਘ ਰੱਤੂ ਦਾ ਪੇਂਡੂ ਹੈ, ਗਿਆਨ ਸਿੰਘ ਸ਼ਿਕਾਰੀ ਦਾ ਪੇਂਡੂ ਹੈ, ਜਿੰਦੂ ਗਾਮਾ ਰੂਬੀ ਉਸੇ ਪਿੰਡ ਦੇ ਮਸ਼ਹੂਰ ਕਬੱਡੀ ਦੇ ਖਿਡਾਰੀ ਸੋਨੂ ਗੁੱਜਰ ਵਰਗੇ।
ਰੋਪੜੀਆ ਜਿੰਦਾ ਲੱਗ ਗਿਆ ਜੀ ਇਧਰਲੇ ਪਾਸੇ, ਗੱਲ ਗੱਲ ਮੁਸ਼ਕਲ ਹੋ ਗਈ। ਲੈ ਵੀ ਬਿੱਟੂ ਕਰ ਗੱਲ ਇਸ ਤਰ੍ਹਾਂ ਲਿਆਂਦੀ, ਜੱਫਾ ਜਿਹੜਾ ਲੱਗ
ਸਾਡੇ ਵੀਰ ਸੁਦਾਗਰ ਸਿੰਘ ਦੀ ਮੰਡ ਤੇ ਜਸਵੀਰ ਸਿੰਘ ਦੀ ਵੀਰਾ ਜੀ ਯੂਕੇ।
ਪੰਜ ਸੌ ਦਿੱਤਾ ਜਾਊਗਾ ਇਸ ਰੇਡ ਦੇ ਉੱਪਰ, ਪੰਜ ਸੌ ਦੀ ਰੇਡ ਪੈ ਗਈ, ਤਿੰਨ ਰੇਡਾਂ, ਦੂਸਰੀ ਕਬੱਡੀ ਆਹ ਦੇਖੋ ਵੱਜ ਗਈ ਕੈਂਚੀ।
ਮੁੰਡੇ ਨੇ ਦੱਬ ਲਿਆ।
ਆਹੋ ਵੱਜ ਗਈ ਕੈਂਚੀ ਇਧਰਲੇ ਪਾਸੇ, ਉਂਗਲ ਖੜੀ।
ਸਿਰਾ ਸਿਰਾ ਕਬੱਡੀ ਦਾ।
ਜਸਵੀਰ ਵੀਰਾ ਜੀ, ਸਾਡੇ ਸੌਦਾਗਰ ਜੀ, ਧੰਨਵਾਦ। ਉਂਗਲ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ।
ਪੰਦਰਾਂ ਹੋ ਗਏ ਨੇ, ਪੰਦਰਾਂ ਹੋ ਗਏ ਨੇ। ਮੰਡ ਸਾਹਿਬ ਸਵਾਦ ਆ ਰਿਹਾ ਤੇ ਕੋਈ ਤਾੜੀ ਸਾਰੇ ਵੀਰ ਮਾਰ ਕੇ ਦੱਸੋ ਜ਼ਰੂਰ ਜੇ ਸਵਾਦ ਆ ਰਿਹਾ ਹੈ।
ਠੀਕ ਹੈ ਜੀ।
ਕਬੱਡੀ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਹੈ।
ਹਾਂਜੀ, ਇਧਰਲੇ ਪਾਸੇ ਸਵਾਦ ਜਿਹੜਾ ਦਰਸ਼ਕਾਂ ਨੂੰ ਆ ਰਿਹਾ ਹੈ ਤੇ ਮੈਚ ਪੂਰਾ ਗਰਮ ਚੱਲ ਰਿਹਾ ਜੀ, ਪੂਰਾ ਗਰਮ, ਜਿਹਨੂੰ ਕਹਿੰਦੇ ਗਰਮ। ਗਰਮੀ ਹੈ ਦੋਵਾਂ ਟੀਮਾਂ ਦੇ ਦਰਮਿਆਨ। ਜਿੱਤ ਹਾਰ ਦੇ ਜਿਹੜੇ ਫੈਸਲੇ ਆ ਉਹ ਕੱਲੇ ਕੱਲੇ ਪੁਆਇੰਟ ਦੇ ਉੱਪਰ ਬਣੇ ਨੇ। ਇੱਕ ਇੱਕ ਨੰਬਰ ਜਿਹੜਾ ਲੱਖ ਲੱਖ ਦਾ ਬਣਿਆ ਹੋਇਆ, ਕਬੱਡੀ ਲੱਖ ਲੱਖ ਦੀ, ਜਫਾ ਜਿਹੜਾ ਕੱਲੇ ਕੱਲੇ ਦਾ। ਕਿ Mehtan ਦੇ ਮੁੰਡੇ ਦੇਖ ਲਓ, ਅਥਰੇ ਸ਼ੌਂਕ ਪਗਾਉਂਦੇ ਨੇ ਕਿ ਬਚੀ ਜਿੰਦੜੀ ਜੱਟਾਂ ਤੋਂ, ਫੜਨ ਮੋਟਿਆਂ ਪੱਟਾਂ ਤੋਂ।
ਲੈ ਵੀ ਬਾਲੇ
ਇਹ ਬੜੇ ਪਤੰਦਰ ਮਾੜੇ ਨੇ, ਰਾਤਾਂ ਨੂੰ ਧੁੱਪਾਂ ਸੇਕਦੇ ਨੇ ਤੇ ਦਿਨੇ ਦਿਖਾਉਂਦੇ ਤਾਰੇ ਨੇ। ਲੈ ਵੀ ਬਿੱਟੂ, ਰੇਡ ਪੈ ਗਈ ਅਗਲੇ ਪਾਸੇ।
ਪੈਂਦੀ ਹੋਈ ਕਬੱਡੀ ਤੇ ਚਾਰ ਜਾਫੀ ਨੇ। ਐਨੂੰ ਸਾਨਾਂ ਵਾਲਾ ਭੇੜ ਹੋ ਚੁੱਕਿਆ ਮੈਦਾਨ ਦੇ ਵਿੱਚ, ਪੈਂਦੀ ਹੋਈ ਕਬੱਡੀ ਹੈ। ਆ ਦੂਸਰੇ ਪਾਸੇ ਕਿੰਦਾ ਟਿੱਬੇ ਪਿੰਡ ਦਾ ਮੋਹਰੇ ਹੋ ਕੇ ਡੱਕਣ ਦਾ ਯਤਨ ਕਰ ਰਿਹਾ ਹੈ।
ਲਓ ਰੇਡ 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 ਲੈ ਗਿਆ।
ਬਿੱਟੂ ਪਹਿਲਵਾਨ ਜੀ, ਵੀਹ ਨੰਬਰ ਹੈ, ਵੀਹ ਨੰਬਰ ਦਾ ਮੈਚ ਹੈ ਔਰ ਇਸ ਸਮੇਂ ਕਾਟੇ ਦਾ ਟੱਕਰ ਹੈ ਕਾਲੇ ਵੀਰ। ਦਰਸ਼ਕ ਵੀਰ ਜਿੰਨੇ ਕੇ ਜੁੜੇ ਆ ਸਾਰਿਆਂ ਦਾ ਹੀ ਧੰਨਵਾਦ ਹੈ, ਕਿਉਂਕਿ ਹਨੇਰਾ ਕਾਫੀ ਹੋ ਚੁੱਕਿਆ ਹੈ, ਫਿਰ ਵੀ ਤੁਸੀਂ ਸਮਾਂ ਦੇ ਰਹੇ ਹੋ ਮਾਂ ਖੇਡ ਕਬੱਡੀ ਨੂੰ। ਇਧਰ ਬੰਟੀ ਦੀ ਕਬੱਡੀ ਮੈਦਾਨ ਫਿਰ ਪੈਂਦੀ ਹੋਈ, ਉਧਰ ਜਸਵੀਰ ਸਿੰਘ ਦੀ ਵੀਰਾ ਜੀ ਯੂਕੇ ਤੇ ਨਾਲ ਉਹਨਾਂ ਦੇ ਸਾਡੇ ਵੀਰ ਸੁਦਾਗਰ ਸਿੰਘ ਜੀ ਮੈਂਬਰ ਪੰਚਾਇਤ ਸੁਦਾਗਰ ਸਿੰਘ ਜੀ ਮੰਡ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੁਦਾਗਰ ਸਿੰਘ ਜੀ ਮੰਡ ਤੇ ਜਸਵੀਰ ਸਿੰਘ ਜੀ ਵੀਰਾ ਜੀ ਯੂਕੇ ਵਾਲੇ। ਇਧਰ ਕਬੱਡੀ ਸਾਹਮਣੇ
ਸਾਡੇ ਵੀਰ ਕਿੰਦੇ ਪ੍ਰਧਾਨ ਦਾ ਵੀ ਧੰਨਵਾਦ ਜੀ, ਜਿਹੜਾ ਸਾਡਾ ਵੀਰ ਪ੍ਰਧਾਨ ਹੈ, ਅਵਤਾਰ ਸਿੰਘ ਮੰਡ ਦਾ ਵੀ ਧੰਨਵਾਦ ਹੈ। ਲੈ ਰੇਡ ਇਧਰਲੇ ਪਾਸੇ ਆਖਰੀ ਪਲ ਦੇ ਉੱਪਰ ਚਾਰ ਬਿਲਕੁਲ ਤਿਆਰ ਨੇ ਮਹਾਰਥੀ।
ਲੈ ਵੀ
ਜੇ ਸੱਤੂ ਲਾਊ ਤਾਂ ਵੀ ਵੱਡੇ ਮਾਣ ਹੋਣਗੇ।
ਸਾਡੇ ਵੀਰ ਬਲਵੀਰ ਸਿੰਘ ਜੀ ਵੀਰੀ ਜੀ ਟੋਰਾਂਟੋ ਕੈਨੇਡਾ ਤੋਂ ਤੇ ਨਾਲ ਉਹਨਾਂ ਦੇ ਪਰਮਿੰਦਰ ਸਿੰਘ ਜੀ ਪਿੰਦਾ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਇਹਦੇ ਸੱਤੂ ਖਡੂਰ ਸਾਹਿਬ ਦਾ ਰਕੇਸ਼ੀ ਕਾਫਾ ਬੰਦਾ। ਲੈ ਵੀ ਬਿੱਟੂ ਪਹਿਲਵਾਨ ਤੱਕ ਨੇੜੇ ਤੋਂ ਇੱਕ ਯੋਰ ਇੱਕ ਯੋਰ ਲਾ ਦੇ ਥੋੜਾ ਹੋਰ।
ਜ਼ੋਰ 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 ਜ਼ੋਰ, ਲੱਤ ਨੂੰ ਲਪੇਟਾ, ਬੱਲੇ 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 ਬੱਲੇ, ਇਧਰਲੇ ਪਾਸੇ
ਲੈ ਵੀ ਆ ਗਿਆ ਸਵਾਦ, ਆ ਗਿਆ ਸਵਾਦ ਨੌਜਵਾਨਾਂ।
ਲੈ ਵੀ ਇਧਰਲੇ ਪਾਸੇ ਸੁੱਖੇ ਲੰਬੜ, ਸੁੱਖੇ ਲੰਬੜ ਜਿਹੜੇ ਮੋਢਿਆਂ ਉਤੋਂ ਦੀ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਮੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਇਧਰ
ਲਾ ਸ਼ੀਪਾ ਬੇਰ ਪਿੰਡੀਆ ਪੰਜ ਸੌ ਦੀ ਰੇਡ, ਤਿੰਨ ਰੇਡਾਂ, ਪਹਿਲੀ ਕਬੱਡੀ ਹਲਕਾ ਜਿਹਾ ਟੱਚ ਲਾ ਕੇ ਸ਼ੀਪਾ ਹੱਸਦਾ ਹੋਇਆ ਤੇ ਨੰਬਰ ਆਪਣੀ ਟੀਮ ਦੇ ਵਾਸਤੇ। ਕੋਚਾਂ ਦੇ ਅੱਗੇ ਬੇਨਤੀ ਕਿ ਇਧਰਲੇ ਪਾਸੇ ਪੈਸੇ ਨਾਲ ਦੀ ਨਾਲ ਦੀ ਫੜ ਲਿਓ। ਨਹੀਂ ਹੱਲੇ ਲੱਗੇ ਨਹੀਂ, ਦੋ ਪਈਆਂ ਇੱਕ ਬਾਕੀ ਹੱਲੇ।
ਇਧਰ ਕਬੱਡੀ ਜੱਗੀ ਦੀ ਆ ਮਾਲੀ ਪਿੰਡ ਵਾਲੇ ਦੀ। ਉਧਰ ਬਲਵੀਰ ਸਿੰਘ ਜੀ ਸਾਡੇ ਵੀਰੀ ਜੀ ਟੋਰਾਂਟੋ ਕੈਨੇਡਾ ਤੇ ਨਾਲ ਉਹਨਾਂ ਦੇ ਪਰਮਿੰਦਰ ਸਿੰਘ ਜੀ ਪਿੰਦਾ ਜੀ ਕੈਨੇਡਾ ਤੋਂ ਲਾਈਵ ਤੱਕ ਰਹੇ ਨੇ। ਇਧਰ ਕਸ਼ਮੀਰ ਸਿੰਘ ਜੀ ਲੰਬੜਦਾਰ ਸਾਹਿਬ ਕਹਿੰਦੇ ਵੀ ਪੰਜ ਸੌ ਦੇਵਾਂਗੇ ਸੱਤੂ ਖਡੂਰ ਸਾਹਿਬ ਨੂੰ। ਔਰ ਬਿੱਟੂ ਪਹਿਲਵਾਨ ਜੀ ਖੁਸ਼ ਹੈ ਬਈ ਸਾਡੀ ਟੀਮ ਵਧੀਆ ਖੇਡ ਰਹੀ ਹੈ। ਤੇ ਇੰਦਰਾ ਕਲਾਸ ਕੇ ਤੇ ਗੁਰਪਾਲ ਸਿੰਘ ਜਾਲ ਪਾਲੇ ਜਾਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੇ ਸੀਟ ਦੀ ਤਿਆਰ ਕੀਤੀ ਹੋਈ ਟੀਮ ਆ ਅੱਜ ਮੈਦਾਨ 'ਚ ਪੁੱਜਦੀ ਹੋਈ।
ਲਾ ਬੰਟੀ ਤੇ ਪੰਡੋਰੀ, ਬੰਟੀ ਪੰਡੋਰੀ, ਬੰਟੀ ਪੰਡੋਰੀ, ਪੰਡੋਰੀ ਪੰਡੋਰੀ, ਹੱਥ ਪਿੱਛੇ, ਹੱਥ ਪਿੱਛੇ, ਕਬੱਡੀ ਕਬੱਡੀ ਕਬੱਡੀ, ਆ ਜ਼ੋਰ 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 ਦੀ ਗੱਲ, ਨੰਬਰ ਰੇਡਰ ਦਾ। ਦਰਸ਼ਕ ਵੀਰੋ, ਇੱਕ ਵਾਰੀ ਤਾੜੀ ਉਹਨੂੰ ਸਾਹ ਲੱਗੇ ਆਪਣੀ ਮਾਰੀ ਬੇਬੇ ਦੀ ਜਿਹੜੀ ਤਾੜੀ ਨਾ ਮਾਰੀ।
ਇੱਥੇ ਆਉਂਦਾ ਸਵਾਦ।
ਮਾਰ ਦੋ ਤਾੜੀ ਜ਼ੋਰਦਾਰ, ਮਾਰ ਦੋ ਤਾੜੀ ਜ਼ੋਰਦਾਰ। ਲਾ ਤਾੜੀ ਵੱਜ ਗਈ। ਅਵਤਾਰ ਮੰਡ ਜੀ ਵਧਾਈ ਦੇ ਪਾਤਰ ਨੇ, ਕਿਉਂਕਿ ਮਾਹੌਲ ਜਿਹੜਾ ਕੱਪ ਵਰਗਾ ਬਣ ਗਿਆ।
ਇਹਦੇ ਨਾਲ ਹੀ
ਲੈ ਵੀ ਬਿੱਟੂ ਕਰ ਗੱਲ।
ਇਹਦੇ ਨਾਲ ਹੀ ਜਿੱਤਾਂ ਹਾਰਾਂ ਦੇ ਫੈਸਲੇ ਜਿਹੜੇ ਹੋ ਚੁੱਕੇ ਨੇ।
ਹਾਂਜੀ, ਬਾਹਰਲੇ ਸਾਡੇ ਸੁਦਾਗਰ ਜੀ ਜਸਵੀਰ ਮੀਰੀ ਯੂਕੇ ਵਾਲੇ ਜੀ, ਤੁਹਾਡਾ ਧੰਨਵਾਦ ਹੈ, ਤੁਹਾਡੇ ਪੈਸਿਆਂ ਨੇ ਵਧੀਆ ਮੈਚ ਬਣਾ ਦਿੱਤਾ। ਜਸਵੀਰ ਮੀਰੀ ਯੂਕੇ ਸੁਦਾਗਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਿੱਟੂ ਜੀ, ਕਰੋ ਸਕੋਰ ਅਨਾਉਂਸ। ਸਕੋਰਰ ਸਾਡਾ ਵੀਰ ਆਵੇ ਇਹਦੇ ਪਾਸੇ ਸਕੋਰਰ।
ਬਹੁਤ ਹੀ ਵਧੀਆ ਫਾਈਨਲ ਮੈਚ ਜਿਹੜਾ ਖੇਡਿਆ ਗਿਆ, ਆਸ ਤੋਂ ਵੱਧ ਮੈਚ ਵਧੀਆ ਹੋ ਚੁੱਕਿਆ ਹੈ। ਸੋ ਟੀਮਾਂ ਦੇ ਜਿਹੜੇ ਨੰਬਰ ਹੈ, ਬਿੱਟੂ ਪਹਿਲਵਾਨ ਜੀ ਲੈ ਕੇ ਇੱਕ ਵਾਰੀ ਆਪਾਂ ਨੰਬਰ ਦੱਸ ਦਈਏ। ਲਗਭਗ ਟੀਮ ਜਿਹੜੀ ਹੈ ਉਹ ਮੇਢਾ ਦੀ ਫਸਟ ਬਣ ਗਈ ਹੈ ਤੇ ਲਿੱਦਰਾ ਦੀ ਸੈਕੰਡ ਹੈ। ਤਾੜੀ ਮਾਰ ਦੇ ਜੋਦਰ, ਮੇਢਾ ਦੀ ਟੀਮ ਫਸਟ ਹੈ, ਲਿੱਦਰਾ ਦੀ ਟੀਮ ਸੈਕੰਡ ਹੈ। ਬੈਸਟ ਧਾਵੀ ਕੌਣ ਹੈ? ਬੈਸਟ ਜਾਫੀ ਲਗਭਗ ਉਹ ਸੱਤੂ ਖਡੂਰ ਸਾਹਿਬ ਹੋਵੇਗਾ ਤੇ ਬੈਸਟ ਰੇਡਰ ਜਿਹੜਾ ਉਹ ਆਪਾਂ ਜ਼ਰੂਰ ਡਿਕਲੇਅਰ ਕਰਾਂਗੇ ਵੀ ਕਿਹੜਾ ਧਾਵੀ ਬਣਿਆ ਅੱਜ ਦੇ ਇਸ ਖੇਡ ਮੇਲੇ ਦਾ। ਬੈਸਟ ਜਾਫੀ ਦਾ ਤੇ ਪਤਾ ਹੀ ਆ ਵੀ ਆਪਾਂ ਨੂੰ ਸੱਤੂ ਖਡੂਰ ਸਾਹਿਬ ਦਾ, ਤੇ ਬੈਸਟ ਰੇਡਰ ਕੌਣ ਹੋਵੇਗਾ ਇਹ ਚੰਦ ਬਲਾ ਦੇ ਬਿੱਟੂ ਪਹਿਲਵਾਨ ਜੀ ਲੈ ਕੇ ਆਉਣਗੇ ਸ਼ਡਿਊਲ। ਬਿੱਟੂ ਬਾਜੀ ਆਓ ਭੱਜ ਕੇ, ਆਪਾਂ ਦੱਸ ਦਈਏ ਵੀ ਬੈਸਟ ਰੇਡਰ ਕੌਣ ਹੈ। ਬੰਟੀ ਟਿੱਬਾ ਬੈਸਟ ਰੇਡਰ ਤੇ ਬੈਸਟ ਜਾਫੀ ਸੱਤੂ ਖਡੂਰ ਸਾਹਿਬ। ਮਾਰ ਦੇ ਤਾੜੀ ਜੋਦਰ, ਮੇਢਾ ਦੇ ਦੋਨੋਂ ਨੌਜਵਾਨ ਜਿਹੜੇ ਫਸਟ।